ਹਾਂਜੀ ਬਾਬਿਓ, ਸਵਾਗਤ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। I hope ਕਰਦਾ ਵੀ ਕਿੱਦਾਂ ਸਾਰੇ ਠੀਕ ਹੋਣਗੇ। ਹੋਰ ਸੁਣਾਓ ਬਾਬਿਓ, ਕਿਆ ਹਾਲ ਚਾਲ ਆ? ਤੇ ਕਹਿੰਦੇ ਬਾਬੇ ਸਾਡਾ ਮੀਤਾ ਡਾਊਨ ਵੀ ਆ ਗਿਆ। ਹੈਂ ਬਾਬੇ, ਅੱਜ ਲੱਗੇ ਆਪਾਂ ਟਰਾਲੇ 'ਚ ਪਾਣੀ ਭਰਨਾ। ਅੱਜ ਭਰਦੇ ਆਪਾਂ ਪਾਣੀ, ਨਹਾਉਣਾ ਏ ਅੱਜ ਟਰਾਲੇ 'ਚ ਪਾਣੀ ਭਰ ਕੇ। ਅੰਦਰ ਕਹਿੰਦੇ ਬਾਕੀ ਦੂਏ ਹੀ ਆ ਸਾਰੇ ਕੈਮਰੇ, ਸੀਸੀਟੀਵੀ। ਇਹਨਾਂ ਨੂੰ ਜਿਹੜਾ ਮਰਜ਼ੀ ਉਹ ਤੋਂ ਪੁੱਛ ਲਓ, ਸਾਰਾ ਕੁਝ ਪਤਾ ਹੁੰਦਾ ਉਹਨਾਂ ਨੂੰ ਪਿੰਡ ਬਾਰੇ। ਇਹ ਕਹਿੰਦੇ ਦੂਆ ਹੀ ਹੈ, ਕੜੇ ਕੂੜੇ ਚੋਰੀ ਕਰਦਾ ਇਹ ਮੁੰਡਾ। ਬਾਬੇ ਇੱਕ ਨਹੀਂ ਆ ਉਰੇ ਸਾਰੇ। ਹੋਰ ਸੁਣਾ ਬਾਬੇ, ਕਿੱਦਾਂ, ਠੀਕ ਠਾਕ ਜੇ? ਹਾਂਜੀ
ਵਧੀਆ ਵਧੀਆ, ਐਨ ਪਾਣੀ ਭਰਨ ਲੱਗੇ ਅੱਜ ਆਪਾਂ।
ਬਾਬੇ, ਟਰਾਲੇ ਭਰਨਾ ਪਾਣੀ ਅੱਜ,
ਪੂਰਾ ਨਜ਼ਾਰੇ ਨਾਲ ਨਹਾਉਣਾ।
ਨਹਾਉਂਗੇ ਅੱਜ, ਨਹਾਉਂਗੇ। ਮਿਸਤਰੀ ਸਾਹਿਬ।
ਵੀਡੀਓ ਖੇਤ ਮਾ ਜਾ ਕੇ ਬਣਾ ਲਿਓ।
ਹਾਂ ਹਾਂ, ਪਾਣੀ ਲੱਗੇ ਭਰਨ ਟਰਾਲੇ ਮਾ, ਨਜ਼ਾਰਾ ਲੈਣਾ ਬਾਬੇ ਤੇ ਪੂਰਾ ਆਨੰਦ ਆਣਾ, ਆਨੰਦ। ਚਲ ਬਾਬੇ, ਹੁਣ ਆਪਾਂ ਟਰਾਲਾ ਟਰੂਲਾ ਪਾਉਂਦੇ ਜਾ ਕੇ, ਟਰਾਲਾ ਟਰੂਲਾ ਪਾ ਕੇ ਟੇਪ ਟੂਪ ਮਾਰਦੇ, ਫਿਰ ਮਿਲਦੇ ਤੁਹਾਨੂੰ ਅੱਗੇ ਜਾ ਕੇ। ਲੋ ਬਾਬੇ, ਉਹ ਹੁਣ ਪਾਣੇ ਆਪਾਂ ਟਰਾਲਾ। ਆ ਖੜਾ ਏ, ਇੱਕ ਤਾਂ ਗੰਨੇ ਦੇ ਆ ਗਏ ਜਿਹਦਾ ਭਰਿਆ ਵਾ, ਦੂਆ ਪਾਉਂਦੇ। ਰਾਤ ਤੇ ਜਿਹੜਾ ਪੂਰਾ ਪੂਰਾ ਜਾਈ ਆ ਉਹਦਾ ਖਲ ਜੀ ਪਾਈ ਨੇ। ਪੱਲੀਆਂ ਪੁੱਲੀਆਂ ਖੋਲਦੇ ਇਹਦੀਆਂ, ਟੇਪਾਂ ਟੂਪਾਂ ਮਾਰ ਕੇ ਫੇਰ ਬਣਾਉਂਦੇ ਗੱਲਬਾਤ ਟਰਾਲੇ ਦੀ ਪੂਰੀ।
ਹਾਂਜੀ ਬਾਬੇ, ਆਪਾਂ ਪਾਣ ਲੱਗੇ ਟਰਾਲੀ।
ਤੇਰਾ ਪਿੱਛੇ
ਪਿੱਛੇ ਕਰ, ਪਿੱਛੇ ਬਸ
ਦੇਖਦਾ।
ਜੀ। ਬਾਬੇ, ਆਪਾਂ ਨੇ ਪਾ ਪਾ ਲਿਆ ਟਰਾਲਾ ਤੇ ਹੁਣ ਆਪਾਂ ਚੱਲੇ ਟਰਾਲਾ ਭਰਨ।
ਆਪਾਂ ਦਿਖਾਉਂਦੇ ਬਾਬੇ ਜਾ ਕੇ ਅੱਗੇ ਭਰਦੇ ਕਿਵੇਂ ਟਰਾਲਾ।
ਲੋ ਬਾਬੇ, ਮੁੰਡੇ ਕਹਿੰਦੇ ਪੁੱਜ ਗਏ ਨਹਾਣੇ ਉਹਨੂੰ, ਲੱਗੇ ਟਰਾਲੇ ਸਫਾਈ ਕਰਨ, ਟੇਪਾਂ ਟੂਪਾਂ ਮਾਰੂੰਗੇ।
ਹੈਲੋ ਗਾਇਸ, ਦੇਖ ਤਾਂ ਠੀਕ ਹੈ ਹੁਣ।
ਬਾ ਓਕੇ ਆ।
ਪਾਣੀ ਮਾਰ ਦਿੰਦੇ ਇੱਕ ਵਾਰ ਯਾਰ।
ਪਾਣੀ ਮੈਂ ਕਹਿੰਦਾ ਲੋੜ ਨਹੀਂ ਹੈ।
ਨਹੀਂ, ਮਿੱਟੀ ਸਾਫ਼ ਹੋ ਜੂਗੀ।
ਨਹੀਂ ਨਹੀਂ।
ਨਹੀਂ, ਮਿੱਟੀ ਮੈਂ ਬਹਿ ਜਾਣੀ ਹੈ, ਨਹੀਂ ਭਰੇ ਤੇ ਮਿੱਟੀ ਬਹਿ ਜਾਣੀ ਥੱਲੇ।
ਹੂੰ ਉਹ ਬਸ ਇੱਕ ਨਹੀਂ ਠੀਕ ਹੈ। ਮੜਾ ਕੋ ਮਾਰ ਜਿਹੜੇ ਖੂੰਜੇ ਖਾਂਜੇ ਰਹਿੰਦੇ ਆ।
ਐਨੇ ਨਹੀਂ ਮਨੀ, ਇਹ ਬਰੀਕੀ ਨਾਲ ਨਿਕਲਣਾ ਕੋਈ ਨਾ।
ਹੂੰ
ਮੈਂ ਤਰਪਾਲ ਲਾ ਲੈਣੀ ਸੀ ਯਾਰ।
ਉਹ ਤਰਪਾਲ ਦੀ ਲੋੜ ਨਹੀਂ ਹੈ, ਸਾਫ ਤਾਂ ਟਰਾਲਾ ਪਿਆ ਯਾਰ, ਕਿਹੜੇ ਕਿਤੇ ਲੀਕ ਹੁੰਦਾ। ਜਿੱਥੇ ਕੋਈ ਦਿਖਦਾ ਮਾੜਾ ਮੋਟਾ ਉੱਥੇ ਆਪਾਂ ਨੇ ਉਹ ਲਾ ਦੇਣਾ।
ਬਾਕੀ ਇਹ ਮਿੱਟੀ ਬਹਿ ਜਾਣੀ ਥੱਲੇ ਪਾਣੀ ਭਰੇ ਤੇ।
ਲੋੜ ਹੀ ਨਹੀਂ ਯਾਰ।
ਵਿੱਚ ਜੀ ਨਾ ਸੁਸੂ ਕਰਿਆ ਨਾ ਜਾਣ ਦੇ ਰੜਕਾ ਘੁੰਮੂਗਾ ਸਾਲਿਆ ਦਾ, ਠੀਕ ਹੈ।
ਬਿੱਲੇ ਲੈ ਬਣਾਈ ਲੱਗੇ ਬਾਬੇ ਟੇਪਾਂ ਮਾਰਨ ਹੁਣ ਲਾ ਦੇ।
ਆ ਦੇ, ਲਾ ਦੇ ਟੱਕੀ। ਉਹ ਵੀ ਕਰ ਲੈਣਾ ਤੋੜ ਦੀ।
ਚਿੜ ਜੂਗੇ ਟੇਪ ਕਿ ਨਹੀਂ?
ਹਾਂ ਹਾਂ, ਡਬਲ ਲਾ ਦੀ।
ਮੁੰਡੇ ਕਹਿੰਦੇ ਨਹਾਣਾ ਹੈ, ਮੈਂ ਕਿਹਾ ਚੱਲ ਭਰਦੇ ਪਾਣੀ ਟਰਾਲੇ ਨੂੰ। ਲੀਕ ਤਾਂ ਨਹੀਂ ਵੈਸੇ ਹੁੰਦਾ ਮੇਰੇ ਹਿਸਾਬ ਨਾਲ।
ਬਾਕੀ ਇਹਨਾਂ ਨੂੰ ਦੱਸ ਦੇ ਵੀ ਸੁਸੂ ਨਹੀਂ ਕਰਨਾ ਕਿਸੇ ਨੇ ਟਰਾਲੇ ਮਾ।
ਹਾਂ ਬਾਬੇ, ਵਿੱਚ ਟਾਇਲਟ ਨਹੀਂ ਕਰਨੀ, ਵਾਸ਼ਰੂਮ ਟਾਇਲਟ ਵਾਲੇ ਵੀ ਹੁੰਦੇ ਵਿੱਚ ਕਈ। ਲੱਟੂ ਆ ਦੇ ਪ੍ਰੋਗਰਾਮ।
ਯਾਰ ਚਾਕੂ ਲਿਆ ਤਾਂ ਮੈਂ ਖੜ ਜਾ ਤੇ ਸੁਖਮਨ ਚਾਕੂ ਲਿਆਂਦਾ ਸੀਗਾ।
ਮੈਂ ਰਹਿਣ ਦੇ।
ਉਹ ਨਹੀਂ ਆ ਤੇ ਟੇਪ ਲਿਆ ਦੇ ਅੰਦਰ ਪਏ ਅੰਦਰ।
ਗਾਇਸ ਨਹਾਉਂਗੇ ਅੱਜ ਨਜ਼ਾਰੇ।
ਮਨੀ ਇੱਥੇ ਹੀ ਮਾਰ ਦਿੱਤਾ, ਡਬਲ ਡਬਲ ਕਰ
ਮੈਂ ਕਰਦੇ ਬੰਦ ਇੰਨਾ।
ਲਿਆਣ ਲੱਗਾ ਟੇਪ।
ਚਾਕੂ ਚੈੱਕ ਕਰੋ ਗਾਇਸ, ਚਾਕੂ
ਕਿਆ ਹੈ?
ਲਾ ਦੇ ਇੱਧਰ।
ਵਿਊ ਹੈ।
ਉਹ ਥੋੜਾ ਤਕੜਾ ਹੋ ਜਾਣਾ।
ਮਨੀ ਕਹਿੰਦੇ ਤੇ ਚਿੱਤਰਾਂ ਦੀ ਵੀਡੀਓ ਨਾ ਲਈ ਇਹਨਾਂ ਨੇ।
ਐ ਲੱਟੂ ਵਿੱਚ ਬੋਲਿਆ ਤਾਂ ਮੇਰਾ ਬਾਈ, ਇਹ ਥੋੜਾ ਬੰਦੇ ਦਾ ਇਗਨੋਰ ਕਰੋ, ਇਹ ਸਾਲਾ ਥੋੜਾ ਬਲੌਗ ਮਾ ਗੰਦ ਜਿਹਾ ਹੁੰਦਾ ਇਹ।
ਕਿਆ ਹੁੰਦੀ ਰੱਟ ਭਲਾ ਐ ਉਹ
ਲੈ ਪੂਰਾ ਉਹ ਬਣਦਾ ਇਹ
ਨਾਈਫ।
ਐਂ ਰੱਖ ਪ੍ਰੋਗਰਾਮ ਯਾਰ, ਕੱਢ ਟੇਪ।
ਤੇਰੀ ਭੈਣ ਚੋਦੀ।
ਮੁੰਡੇ ਦਿਖਾ ਖੜੇ ਨਹਾਣਾ ਵਿਚਾਰੇ,
ਲੈ ਫੜ ਇਹਨੂੰ ਕੱਢ ਕੇ।
ਮਸਤੀ ਕਰਨੀ ਇਹਨੇ।
ਅੱਜ ਆਪਾਂ ਨੇ ਨਹਾਣਾ ਹੀ ਹੈ ਬਸ ਸਾਰਾ ਦਿਨ।
ਮੈਂ ਕਹਿੰਦਾ ਮਨੀ ਉੱਥੇ ਲਿਫਾਫਾ ਲਾ ਵਿੱਚ ਪਾ ਕੇ
ਮਸਤੀ ਮਸਤੀ।
ਮਾਸੀ
ਟੇਪ ਲਾ ਦੀ ਉੱਪਰ ਤੇ। ਹਾਂ
ਪਾਰਟੀ ਕਿਹਦੇ ਵੱਲ ਅੱਜ ਫਿਰ?
ਪਾਰਟੀ ਅੱਜ ਜੱਸੂ ਨਹੀਂ ਹੈ।
ਸੁਣ ਓ ਯਾਰ, ਚੱਲ ਕਰ ਦੂੰਗੇ ਪਾਰ ਕੋਈ।
ਹਾਂ।
ਸੁਣ ਤਾਂ ਲੈ ਚੱਲੇ।
ਹੂੰ
ਮੈਂ ਕਹਿੰਦਾ ਲਿਫਾਫਾ ਲਾ ਕੇ ਫੇਰ ਲਾਈਏ ਟੇਪ। ਕੋਈ ਬਣੀ ਪਾਣੀ ਦੀ ਓਏ ਪਾਣੀ ਮਾਰਦੀ ਇੱਕ ਵਾਰੀ।
ਲੋੜ ਨਹੀਂ ਕਹਦੇ ਕਿਆ ਕਰਨਾ, ਪਾਰਟੀ ਕਿੱਥੇ ਹੁਣ? ਪਾਣੀ ਰਹਿਣ ਦੇ, ਲੋੜ ਨਹੀਂ ਹੈ, ਉਹ ਵਿੱਚ ਰਹਿਣ ਦੇ ਪਾਣੀ ਠੀਕ ਹੈ ਲਾਟੂ।
ਉੱਥੇ ਹੈਗੀ ਐ, ਦੇਖ ਲੈ ਇੰਨਾ ਏ। ਹੂੰ
ਇੱਕ ਨਹੀਂ ਸਾਫ ਜਿਹੜਾ ਹੋਊਗਾ ਮੜਕਵਾੜ ਉੱਪਰ ਰਹਿਣਾ।
ਚੱਲ ਆਹੋ ਥੱਲੇ ਬਹਿ ਜਾਣਾ ਭਾਵੇਂ ਤਾਂ
ਗਾਇਸ ਜਾਨ ਚੈੱਕ ਕਰੋ, ਆ ਜਾ
ਹੈ ਨਹੀਂ।
ਹੋਰ ਤੀ।
ਖਤਮ।
ਚੱਲ
ਤੇ ਬਸ ਡਾਲੇ ਪਰ ਰਹਿ ਗਈ ਆ। ਆਪਣਾ ਚਾਚਾ ਵੀ ਆ ਗਿਆ ਤੇ ਡਾਲੇ ਪਾ ਟੇਪ ਲਾਣ।
ਦੇਖੋ ਟੇਪ ਲੱਗ
ਟੇਪ ਦੇਖੋ, ਦੇਖੋ ਟੇਪ ਲਾਉਂਦੇ ਹੋਏ ਮੁੰਡੇ।
Money blogger.
Money blogger ਆਪਣਾ ਬੰਦਾ। ਤੇ ਆਹ ਹੈ ਜੱਸੂ,
ਝਾੜੂ ਵਾਲਾ ਕਹਿੰਦਾ ਝਾੜੂ ਨੂੰ ਵੋਟ ਪਾਓ।
ਆਹ ਹੈ ਚਾਚਾ ਆਪਣਾ। ਤੇ ਇਹ ਕਹਿੰਦਾ ਝਾੜੂ ਨੂੰ ਵੋਟ ਪਾਓ,
ਉਹ ਕਹਿੰਦਾ ਝਾੜੂ ਹੀ ਚੱਕੀ ਫਿਰਦਾ ਏ, ਝਾੜੂ ਥੱਲੇ
ਨਾ ਬਾਈ ਬਾਈ, ਝਾੜੂ ਨੂੰ ਵੋਟ
ਝਾੜੂ ਵੀ ਚੱਕੀ
ਰੱਖਤਾ ਉਹਨਾਂ ਨੇ।
ਨਹੀਂ ਪਾਣੀ ਅਸੀਂ, ਆਪਣੀ ਦੁਕਾਨ ਨੂੰ ਵੋਟ ਪਾਣੀ ਹੈ।
ਫਿਰਦਾ ਇਹ। ਇਹ ਮੁੰਡਾ ਕਹਿੰਦਾ ਬਾਈ ਅੰਮ੍ਰਿਤਪਾਲ ਨੂੰ ਪਾਣੀ ਹੈ। ਪਹਿਲਾਂ ਇਹ ਝਾੜੂ ਵਾਲਾ ਤਾਂ,
ਉਹ ਜੱਗੀ ਸਰਪੰਚ ਰਾਤ
ਨਹੀਂ ਨਹੀਂ, ਪਹਿਲਾਂ ਅਸੀਂ
ਹੁਣ ਇਹ ਅੰਮ੍ਰਿਤ
ਠੇਕਾ ਬੀਅਰ ਲੈਣ ਕੇ ਕੋਲੇ ਵਾਸਤੇ
ਤੱਕੜੀ ਵਾਲੇ ਤੇ।
ਤੱਕੜੀ ਵਾਲੇ।
ਬਾਈ ਦੇਖਿਓ ਯਾਰ, ਧਿਆਨ ਰੱਖਿਓ ਕਹਿੰਦਾ ਮਾ ਠੀਕ।
ਤੇ ਇਹ ਬਾਬੇ ਉਹ ਤੱਕੜੀ ਵਾਲੇ। ਤੇ ਬਿੱਲਾ ਬਾਈ ਕਿਹਨੂੰ ਵੋਟ ਪਾਉਂਗਾ ਵੀਰ?
ਵੋਟ ਨਹੀਂ ਬਣਾਈ ਅਸੀਂ ਤਾਂ ਜੀ, ਕਿਸੇ ਨੂੰ ਨਹੀਂ ਪਾਉਣੀ,
ਅੱਛਾ, ਕਦ ਬਣਾਉਂਗਾ ਫਿਰ?
ਬਣਾਉਣੀ ਨਹੀਂ ਬਸ।
ਹਾਂ ਅੱਛਾ, ਵੋਟ ਨਾ ਬਣਾਓ ਬਾਬਿਓ। ਤੇ ਇਹ ਬਿੱਲ ਸੁਖਮਨ ਹੈ, ਬਿੱਲਾ ਨਹੀਂ ਹੈ।
ਸ਼ੁਕਰ ਹੈ।
ਸ਼ੁਕਰ ਹੈ, ਸ਼ੁਕਰ। ਉਹ ਆਪਾਂ ਨੇ ਲਾ ਲਈ ਟੇਪ ਸਾਰੀ ਤੇ ਹੁਣ ਆਪਾਂ ਭਰੂਗੇ ਪਾਣੀ।
ਟਾਇਰ ਕਣਕ ਜੀਰੀ ਨੂੰ ਮਾੜਾ ਨਹੀਂ ਹੈ। ਹਾਂ, ਉਹ ਕਹਿੰਦਾ ਜੇ ਕਹਿੰਦਾ ਰੇਤਾ ਰੁੱਤਾ ਢੋਂਗ ਫਿਰ ਤੇ ਫਿਰ ਤੇ ਰੇਤੇ ਨੂੰ ਸਾਡਾ ਟਰਾਲਾ ਚੱਲਦਾ
ਤੇ ਇਹ ਬੈਠੇ ਆਪਣੇ ਦੋ ਬੰਦੇ, ਬਿੱਲਾ ਤੇ ਸੁਸ਼ਮਨ।
ਉਹ ਯਾਰ ਇਹਦਾ ਨਾਮ ਸਹੀ ਹੈ, ਮੈਨੂੰ ਵੀ ਸੁੱਖੂ ਕਹਿਣਾ ਦਾ।
ਸੁੱਖੂ, ਓਕੇ। ਤੇ ਇਹ ਹੈਗਾ ਮਨੀ ਬਲੌਗਰ ਤੇ ਚਾਚਾ ਆਪਣਾ।
ਕਿਆ ਕਰਦਾ ਮੁੰਡਾ। ਹਾਂ, ਘੁੰਮਣੇ ਦੇ ਮਤਲਬ
ਤੇ ਆਪਾਂ ਇਹ ਮੋਟਰ ਪਾ ਖੜੇ ਆ, ਪਾਣੀ ਆਪਾਂ ਉਰੀ ਭਰੂਗੇ।
ਸਾਦੇ ਸਾਦੇ ਕਿਹੜਾ।
ਸੰਦ ਤੇ ਸੰਦ ਚੜਿਆ ਪਿਆ ਏ। ਤੇ ਉੱਥੇ ਆਪਣਾ ਟਰਾਲਾ ਵੀ ਖੜਾ, ਇੱਥੇ ਦਿਖਦਾ ਨਹੀਂ ਉਹ।
ਕਣਕ ਜੀਰੀ ਉਹ
ਆਪਣਾ ਉਰੇ ਯਾਮਾ ਵੀ ਖੜਾ ਤੇ ਉਹ ਮਾੜਾ ਜਿਹਾ ਕੰਡੀਸ਼ਨ ਖਰਾਬ ਹੋਈ ਵੀ ਉਹਦੀ।
ਲੋ ਬਾਬੇ, ਉਹ ਹੁਣ ਲੱਗਿਆ ਪਾ ਟਰਾਲੇ ਪਾਣ ਪਾਣੀ ਭਰਦੇ ਆ ਹੁਣ ਪਾਣੀ। ਚੱਲ ਆਣ ਦੇ, ਆਣ ਦੇ, ਚੱਲ ਚੱਲ, ਜਾਣ ਦੇ, ਆਣ ਦੇ, ਬਸ। ਲੋ ਬਾਬੇ, ਉਹ ਹੁਣ ਲਾਂਦੇ ਸੂਟ ਕਾ ਭਰਦੇ ਪਾਣੀ।
ਚਲਾ ਰਹੇ ਆ ਪਾਣੀ।
ਦੇਖੋ ਬਾਬਿਓ, ਉੱਧਰ ਚੈੱਕ ਕਰੋ ਬਾਬਿਓ, ਚੈੱਕ ਬੜੀ ਚੈੱਕ ਕਰਕੇ ਦੇਖੋ।
ਕਰੋ ਚੈੱਕ ਬਾਬਿਓ।
ਪਰ ਲਿਆ ਆਪਾਂ ਟਰਾਲਾ, ਲੀਕ ਹੋ ਰਿਹਾ ਪਿਆ ਬਾਬਿਓ, ਮਾੜਿਆ ਫੇਲ ਹੋ ਗਏ ਕੰਮ,
ਠੀਕ ਦਾ ਕਿੰਨਾ ਦਾ ਐਦਾਂ ਤਾਂ ਨਹੀਂ ਹੁੰਦਾ ਲੀਕ ਦੇਖੀ
ਲੀਕ ਹੋ ਰਿਹਾ
ਹੋਣ ਲੱਗ ਗਿਆ ਇਹ। ਅਰੇ ਇੰਨਾ ਇੱਕ ਹੋ ਜਾਂਦਾ
ਫਿਰ ਪਾਲੇਗਾ ਨਾ, ਉਹ ਜ਼ਿਆਦਾ ਲੀਕ ਹੋ ਰਿਹਾ ਯਾਰ।
ਜ਼ਿਆਦਾ ਹੇ
ਹਾਂ ਅਰੇ ਬਾਬਿਓ, ਲੀਕ ਜ਼ਿਆਦਾ ਹੋਣ ਲੱਗ ਗਿਆ ਏ ਤੇ ਕੰਮ ਪਾਸ ਨਹੀਂ ਹੋਇਆ। ਹੁਣ ਫੇਰ ਆਪਾਂ ਨੇ ਫੇਲ ਹੋ ਗਿਆ ਕੰਮ ਮਾੜਾ ਜਿਹਾ।
ਟੇਪਾਂ ਹੀ ਲੱਗੀਆਂ ਚੰਗੀ ਤਰ੍ਹਾਂ ਨਾ।
ਢਾਣ ਲੱਗੇ ਨਿਆਰਾ ਆ ਰਿਹਾ ਫੁੱਲ।
ਕਰੋ ਬਾਬਿਓ ਚੈੱਕ। ਹਾਂ ਠੀਕ ਆ ਨਾ ਸਵਾਦ।
ਛਾਵਾਂ 'ਚ ਬਹੁਤ ਘੈਂਟ ਆ, ਥੋੜਾ ਜਿਹਾ ਪਿੱਛੇ ਕਰ ਲੋ।
ਬੜਾ ਪਿੱਛਾ ਕਰਨਾ ਲੋ ਪਾ ਕੇ।
ਹਮਾਰਾ ਕੱਛਾ, ਹਮਾਰਾ ਕੱਛਾ।
ਡਰ ਗਿਆ, ਡਰ ਗਿਆ ਮੈਂ, ਪਹਿਲਾਂ ਪਹਿਲ ਕੇ ਡਰ ਗਿਆ।
ਡਰਨਾ ਨਹੀਂ ਹੈ। ਆਹਾ ਨਜ਼ਾਰੇ।
ਓਹੋ ਨਿਆਰਾ ਏ ਬਾਬੇ।
ਲੋ ਬਾਬੇ ਉਹ ਪੁੱਜ ਗਏ ਆਪਾਂ ਦੁਬਾਰਾ ਮੋਟਰ ਵਾ। ਪਿੰਡ ਮਾ ਦੇ ਗੇੜਾ ਲੱਗੇ ਵੇ ਦੁਬਾਰਾ ਪਾਣੀ ਭਰਨ। ਪਾਣੀ ਡੁੱਲ ਗਿਆ ਤਾਂ ਪੱਲੀ ਪੁੱਲੀ ਲਾਈ ਤੇ ਮੈਂ ਹੁਣ।
ਪਾਣੀ ਗਰਮ ਹੋ ਗਿਆ ਨਾ, ਗਰਮ।
ਪਾਣੀ ਗਰਮ ਵੀ ਹੋ ਗਿਆ ਨਾ, ਕੁਛ ਡੁੱਲ ਵੀ ਗਿਆ ਦਾ। ਹੁਣ ਚੈੱਕ ਕਰੋ, ਹੁਣ ਪੂਰੇ ਨਜ਼ਾਰੇ ਆ, ਨਜ਼ਾਰੇ।
ਓਏ ਹੱਥ ਆਹੋ ਆਏ ਕਰ ਆਏ ਕਰ ਉਹ ਦੁਬਾਰਾ
ਚੱਲ ਨਾ,
ਓਏ ਪਾਣੀ ਪੈਪ ਖੁੱਲ ਜਾਣਾ ਉੱਧਰ, ਦੱਬ ਨਾ।
ਪੈਪ ਖੁੱਲ ਜਾਣਾ ਪੈਪ।
ਉਹ ਪੈਪ ਖੁੱਲ ਜਾਣਾ ਚੱਲੇ। ਸ਼ਰਾਰਤੀ ਬਾਬੇ ਮੁੰਡੇ ਬਹੁਤ ਸ਼ਰਾਰਤੀ ਆ।
ਇੱਕ ਜਣਾ ਮੋਟਰ ਬੰਦ ਕਰਿਆ ਹੁਣ, ਮੋਟਰ ਬੰਦ ਕਰਿਓ
ਭੈਣੇ ਚੌਕੀ ਸਾਰੇ ਕੰਮ ਦੀ।
ਆਹ
ਨਾ ਨਾ
ਨਾ, ਪਰ ਫਿਰ ਉਹੀ ਬਾਹਰ ਡੁੱਬਦਾ।
ਨਜ਼ਾਰੇ।
ਫੇਰ ਮਾੜਾ ਜਿਹਾ ਗਰਮ ਹੋਏ ਤੇ ਫੇਰ ਦੁਬਾਰਾ ਪਾ ਲੂੰਗੇ।
ਆਹ
ਯਾਹੂ
ਯਾ ਯਾ
ਉਹ ਗੱਭਰੂ ਨੇ ਝਾਵਣ ਗੋਰੀਆਂ, ਉਹ ਗਾਣੇ ਗੁਣੇ ਤਾਂ ਲਾ ਲੋ।
ਇੱਧਰ ਫੁਆਰੇ ਚੈੱਕ ਕਰੋ।
ਲਾਓ ਗਾਣੇ ਆ।
ਉਹ ਉਹ ਡੈਕ ਲਾ ਕੇ ਆਓ।
ਹੋ ਰਹਿਣ ਦੇ।
ਬਰੂ ਉਹ ਪੈਪ ਖੁੱਲ ਜਾਣਾ ਚੱਲੇ, ਰੁਕ ਜਾ
ਮਾਰ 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 ਮਾਰ।
ਉਹ ਡੁੰਗ ਡੁੰਗ ਚ ਪੈ ਗਿਆ ਪੈਪ।
ਬਾਬਿਓ। ਮੁੰਡੇ ਕਹਿੰਦੇ ਪਿੰਡ ਵੱਲੋਂ ਵੀ ਗੇੜਾ ਦੇਣਾ ਏ। ਹੁਣ ਚੱਲੇ ਆਪਣਾ ਪਿੰਡ ਬੰਦਾਂ ਦੇ ਗੇੜਾ। ਗਾਣੇ ਛੱਡੇ ਵੇ ਡੈਕਵਾਂ। ਨਜ਼ਾਰੇ ਬਾਬਿਓ, ਪੂਰੇ ਨਜ਼ਾਰੇ। ਆ ਨੰਦਾ ਨੰਦ ਬਾਬਿਓ। ਆਹ ਨੰਦ। ਓਏ ਕਰਦੇ ਆਜ ਪਾਣੀ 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 ਬਾਬਿਓ ਚੈੱਕ ਕਰੋ।
ਨਜ਼ਾਰੇ ਬਾਬੇ, ਪੂਰਾ ਐਂਡ ਗੱਲਬਾਤ ਹੋਈ ਵੀ ਹੈ। ਆਹ
ਯਾਰ ਜਵਾਬੇ ਪੂਰਾ ਸਵਾਦ ਦੇ ਰਹੇ।
ਆਏ ਹਾਏ, ਆਹ ਹਾ ਨਾਮ ਤਾਂ ਆਂਦਾ ਬਾਬੇ, ਨਜ਼ਾਰੇ।
ਯਾਓ ਉਹ ਹੱਥ ਕਰੀ ਜਾਂਦੇ ਆ।
ਆਹ
ਉਹ ਲਾਲ ਪੈਂਟ ਸਾਰੇ ਬਣੇ।
ਮਸਤੀ ਚੈੱਕ ਕਰੋ, ਮਸਤੀ।
ਤਾਂ ਚੱਲਿਆ ਮੈਂ ਤੇ ਬਈ ਪਾਣੀ ਦਾ।
ਲਾਟੂ ਕਿੱਥੇ ਗਿਆ ਬਾਬੇ? ਉਹ ਕਹਿੰਦਾ ਟਰਾਲੇ ਪਾਣੀ ਘਟ ਕੇ ਗੇੜਾ ਦੇਣਾ ਇੱਥੇ, ਭਰਦੇ ਹੁਣ ਪਾਣੀ ਦੁਬਾਰਾ ਜਾ ਕੇ ਮੋਟਰ ਵਾ।
ਯਾ ਯਾ ਕਹਿੰਦੀ ਚੀਤਾ ਹੋ ਗਿਆ ਦੇਖ। ਕੱਤਾ ਵੇ ਆ ਤੂੰ ਬਾਬੇ ਵਾ ਪਾਣੀ ਨੂੰ।
ਚੈੱਕ ਕਰੋ ਬਾਬੇ, ਉਹ ਪਿੰਡ ਮਾ ਨਹੀਂ ਫਿਰਦੇ ਟਰੈਕਟਰ।
ਉਹ ਮੈਂ ਤੈਨੂੰ ਤਾਂ ਹੀ ਕਹਿੰਦਾ ਵੀ ਟਰਾਲਾ ਮਾਰ ਜਾਂ ਨੀਵਾਂ ਕਰ ਲਓ, ਤੁਸੀਂ ਮੰਨਦੇ ਨਹੀਂ।
ਮੂਹਰੇ ਨੂੰ ਫਿਰ ਜ਼ਿਆਦਾ ਪਾਣੀ ਗਿਰਨ ਲੱਗ ਜਾਣਾ ਦਾ, ਜ਼ਿਆਦਾ ਪਾਣੀ ਗਿਰਨਾ ਦਾ।
ਨਹੀਂ।
ਵਾਹ, ਆਏ ਹਾਏ ਹਾਏ, ਨਜ਼ਾਰੇ। ਲੋ ਬਾਬੇ, ਉਹ ਨਹਾ ਧੋ ਲੈ, ਹੁਣ ਚੱਲੇ ਆਪਾਂ ਘਰ ਨੂੰ। ਨਜ਼ਾਰਾ ਆਇਆ ਪੂਰਾ, ਆਨੰਦ ਨਾ ਸਵਾਦ। ਦੇਸੀ ਸਵੀਮਿੰਗ ਪੂਲ ਆ ਸਾਡਾ ਇਹ, ਪੂਰਾ ਨਜ਼ਾਰਾ ਆਇਆ ਨਹਾਣੇ ਮਾ। ਹੁਣ ਚੱਲਦੇ ਆ ਘਰ ਨੂੰ, ਟਾਈਮ ਦਾ ਹੋਇਆ ਵਾ ਘਰ ਦਾ। ਟਰਾਲਾ ਬਾਬੇ ਆਪਾਂ ਖੋਲਿਆ ਉੱਥੇ, ਉਹ ਕੱਲ ਨੂੰ ਜਾਂ ਪਰਸੋਂ ਨੂੰ ਫੇਰ ਦੇਖਦੇ ਆਪਾਂ, ਬਿੱਡ ਤੱਕ ਭਰੂਗੇ ਪਾਣੀ ਦਾ, ਫੇਰ ਨਜ਼ਾਰਾ ਫੁੱਲ ਆਣਾ। ਉਧਰ ਅਰਜਨ ਵੈਲੀ ਵੀ ਖੜੇ ਹੋਏ। ਚਲੋ ਬਾਬੇ, ਉਹ ਦੇਖਦੇ ਹੁਣ ਕੱਲ ਨੂੰ ਭਰ ਗਿਆ ਪਾਣੀ ਟਰਾਲੇ ਮੈਂ ਬਿੱਡ ਤੱਕ ਭਰਨਾ, ਫੇਰ ਨਜ਼ਾਰਾ ਆਣਾ। ਹੁਣ ਬਾਬੇ ਉਹ ਕਰਦੇ ਆਪਾਂ ਬਲੌਗ the and, ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ। ਧੰਨਵਾਦ ਤੁਹਾਡਾ ਸਾਡਾ ਬਲੌਗ ਦੇਖਣ ਲਈ, ਬਾਏ।